ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਰੀਲਾਂ ਬਣਾਉਣ ਦਾ ਲਗਭਗ ਹਰੇਕ ਬੰਦੇ ਨੂੰ ਬੜਾ ਜ਼ਿਆਦਾ ਕਰੇਜ ਹੈ, ਕਿਉਂਕਿ ਹਰ ਇੱਕ ਨੂੰ ਲੱਗਦਾ ਹੈ ਕਿ ਮੈਂ ਰੀਲ ਬਣਾਵਾਂ ਤੇ ਉਹ ਰੀਲ ਮੇਰੀ ਵਾਇਰਲ ਹੋ ਜੇ, ਲੋਕਾਂ ਤੱਕ ਮੈਂ ਪਹੁੰਚ ਜਾਵਾਂ ਤੇ ਰਾਤੋਂ ਰਾਤ ਸਟਾਰ ਬਣ ਜਾਵਾਂ, ਲੋਕ ਮੈਨੂੰ ਐਪਰੀਸ਼ੀਏਟ ਕਰਨ, ਲੋਕ ਮੇਰੀ ਪ੍ਰਸ਼ੰਸਾ ਕਰਨ। ਪਰ ਆਪਾਂ ਦੇਖਿਆ ਕਿ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਕਈ ਲੋਕਾਂ ਦੀ ਜਾਨ ਵੀ ਚਲੀ ਗਈ, ਹਾਦਸੇ ਹੋ ਜਾਂਦੇ ਨੇ, ਜਾਨਾਂ ਚਲੀਆਂ ਜਾਂਦੀਆਂ ਨੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਰੀਲਾਂ ਬਣਾਈਆਂ ਗਈਆਂ ਤੇ ਰੀਲਾਂ ਤੇ ਜੋ ਕਮੈਂਟ ਆਏ, ਉਹਨਾਂ ਦੇ ਕਾਰਨ ਇੰਨਾ ਵੱਡਾ ਕ੍ਰਾਈਮ ਹੋ ਗਿਆ ਜਿਸ ਦੀ ਕਿਸੇ ਨੇ ਕਲਪਨਾ ਨਹੀਂ ਕੀਤੀ ਸੀ। ਇੱਕ ਪਰਿਵਾਰ ਉੱਜੜ ਜਾਂਦਾ ਹੈ, ਇੱਕ ਕਤਲ ਹੋ ਜਾਂਦਾ ਹੈ। ਜਦੋਂ ਫਿਰ ਕਤਲ ਪਿਛਲਾ ਰਾਜ ਖੁੱਲ੍ਹਦਾ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਮੇਰਠ, ਇੱਥੋਂ ਦੇ ਜੰਗਲੀ ਇਲਾਕੇ ਦੇ ਵਿੱਚ ਇੱਕ ਲਾਸ਼ ਪਈ ਹੁੰਦੀ ਹੈ। ਇੱਥੋਂ ਦੀ ਜੋ ਰਾਹਗੀਰ ਲੰਘਦਾ ਹੈ, ਉਸ ਦੀ ਨਿਗਾਹ ਜਦੋਂ ਲਾਸ਼ ਤੇ ਪੈਂਦੀ ਹੈ ਤਾਂ ਉਸ ਦੇ ਹੋਸ਼ ਉੱਡ ਜਾਂਦੇ ਨੇ। ਹੁਣ ਉਹ ਰੌਲਾ ਪਾਉਂਦਾ ਹੈ, ਲੋਕਾਂ ਦਾ ਇਕੱਠ ਹੋ ਜਾਂਦਾ ਹੈ ਤੇ ਜਦੋਂ ਲੋਕ ਦੇਖਦੇ ਨੇ ਤਾਂ ਇਹ ਇੱਕ ਬੰਦੇ ਦੀ ਲਾਸ਼ ਸੀ ਜਿਸ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ ਤੇ ਉਸ ਦੀ ਲਾਸ਼ ਖੂਨ ਨਾਲ ਲੱਥਪੱਥ ਹੋਈ ਪਈ ਸੀ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਪੁਲਿਸ ਆਉਂਦੀ ਹੈ, ਪੁਲਿਸ ਆ ਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਤੇ ਇੱਧਰ ਪੁਲਿਸ ਕੋਲ ਇੱਕ ਗੁੰਮਸ਼ੁਦਗੀ ਦੀ ਰਿਪੋਰਟ ਵੀ ਲਿਖਾਈ ਗਈ ਸੀ ਰਾਹੁਲ ਦੀ। ਤਾਂ ਪੁਲਿਸ ਨੇ ਦੇਖਿਆ ਕਿ ਇਹ ਜੋ ਲਾਸ਼ ਹੈ, ਇਹ ਤਾਂ ਰਾਹੁਲ ਦੀ ਹੈ। ਹੁਣ ਰਾਹੁਲ ਦੇ ਪਰਿਵਾਰ ਨੂੰ ਬੁਲਾਇਆ ਜਾਂਦਾ ਹੈ ਤੇ ਰਾਹੁਲ ਦੀ ਬਾਡੀ ਦੀ ਸ਼ਨਾਖਤ ਕਰਵਾਈ ਜਾਂਦੀ ਹੈ। ਤਾਂ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਸੀ, ਕਿਉਂਕਿ ਰਾਹੁਲ ਦੀ ਜੋ ਪਤਨੀ ਸੀ ਉਸ ਦਾ ਨਾਂ ਅੰਜਲੀ ਸੀ ਤੇ ਰਾਹੁਲ ਦੇ ਤਿੰਨ ਬੱਚੇ ਸਨ, ਲੱਕੀ, ਲਵੀ ਅਤੇ ਬੰਸ਼। ਹੁਣ ਜੋ ਬੱਚੇ ਸੀ ਉਹਨਾਂ ਦੇ ਸਿਰ ਉੱਤੋਂ ਪਿਓ ਦਾ ਸਾਇਆ ਉੱਠ ਚੁੱਕਿਆ ਸੀ, ਪਤਨੀ ਵੀ ਵਿਧਵਾ ਹੋ ਚੁੱਕੀ ਸੀ। ਪਤਨੀ ਦਾ ਰੋ ਰੋ ਕੇ ਬੁਰਾ ਹਾਲ ਸੀ ਕਿਉਂਕਿ ਉਸ ਦੇ ਸਿਰ ਦਾ ਸਾਈਂ ਨਹੀਂ ਰਿਹਾ ਸੀ। ਪਰ ਪੁਲਿਸ ਅੱਗੇ ਤਾਂ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਜੋ ਰਾਹੁਲ ਆ, ਇਸ ਦਾ ਕਤਲ ਕੌਣ ਕਰ ਸਕਦਾ ਹੈ? ਇਸ ਦੀ ਕਿਸੇ ਨਾਲ ਦੁਸ਼ਮਣੀ ਹੋਵੇ ਜਾਂ ਕੋਈ ਲੁੱਟ ਦੇ ਐਂਗਲ ਤੋਂ ਇਸ ਦਾ ਕਤਲ ਕੀਤਾ ਹੋਵੇ। ਇਹ ਗੱਲਾਂ ਪੁਲਿਸ ਦੇ ਦਿਮਾਗ ਦੇ ਵਿੱਚ ਚੱਲ ਰਹੀਆਂ ਸੀ ਕਿ ਆਖਰ ਰਾਹੁਲ ਨੂੰ ਕੌਣ ਮਾਰ ਸਕਦਾ ਹੈ। ਰਾਹੁਲ ਦੀ ਪਤਨੀ ਤੋਂ ਪੁੱਛਿਆ ਜਾਂਦਾ ਕਿ ਰਾਹੁਲ ਦੀ ਕਿਸੇ ਨਾਲ ਕੋਈ ਦੁਸ਼ਮਣੀ, ਤੁਹਾਡਾ ਕਿਸੇ ਨਾਲ ਕੋਈ ਬੈਰ ਹੋਵੇ, ਤਾਂ ਉਸ ਨੇ ਕਿਹਾ ਕਿ ਐਦਾਂ ਦੀ ਕੋਈ ਵੀ ਗੱਲ ਨਹੀਂ।
ਹੁਣ ਪੁਲਿਸ ਆਪਣੇ ਤੌਰ ਤੇ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਦੀ ਹੈ। CCTV ਕੈਮਰੇ ਦੇਖੇ ਜਾਂਦੇ ਨੇ, ਫੋਰੈਂਸਿਕ ਟੀਮਾਂ ਆਉਂਦੀਆਂ ਨੇ। ਤਾਂ ਹੁਣ ਜੋ ਖੁਲਾਸਾ ਹੁੰਦਾ ਹੈ, ਜੋ ਗੱਲ ਨਿਕਲ ਕੇ ਆਉਂਦੀ ਹੈ, ਉਹ ਸਭ ਨੂੰ ਹੈਰਾਨ ਕਰ ਦਿੰਦੀ ਹੈ। ਪੁਲਿਸ CCTV ਕੈਮਰੇ ਦੇਖਦੀ ਹੈ ਅਤੇ ਜੋ ਰਾਹੁਲ ਦੀ ਪਤਨੀ ਹੁੰਦੀ ਹੈ, ਉਸ ਦਾ ਨਾਂ ਹੁੰਦਾ ਅੰਜਲੀ। ਅੰਜਲੀ ਦੇ ਫੋਨ ਨੂੰ ਸਰਵਲਾਂਸ ਤੇ ਲਗਾਇਆ ਜਾਂਦਾ ਹੈ ਤੇ ਪੁਲਿਸ ਨੂੰ ਉਸ ਦੇ ਵਿੱਚੋਂ ਕਾਫੀ ਕੁਝ ਸ਼ੱਕੀ ਨਜ਼ਰ ਆਉਂਦਾ ਹੈ। ਹੁਣ ਪੁਲਿਸ ਅੰਜਲੀ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਇਸ ਤੋਂ ਪੁੱਛਗਿੱਛ ਕਰਦੀ ਹੈ ਤੇ ਅੰਜਲੀ ਜੋ ਦੱਸਦੀ ਹੈ, ਉਸ ਨੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਕੱਢ ਦਿੱਤੀ। ਅੰਜਲੀ ਨੇ ਕਿਹਾ ਕਿ ਹਾਂ, ਮੈਂ ਅਤੇ ਮੇਰੇ ਪ੍ਰੇਮੀ ਅਜੇ ਨੇ ਦੋਨਾਂ ਨੇ ਹੀ ਪਲੈਨਿੰਗ ਕਰਕੇ ਰਾਹੁਲ ਦਾ ਕਤਲ ਕੀਤਾ ਹੈ। ਹੁਣ ਪੁਲਿਸ ਅਜੇ ਨੂੰ ਵੀ ਗ੍ਰਿਫਤਾਰ ਕਰਦੀ ਹੈ। ਪਰ ਸਭ ਤੋਂ ਵੱਡਾ ਸਵਾਲ ਤਾਂ ਇਹ ਸੀ ਕਿ ਆਖਰ ਰਾਹੁਲ ਦਾ ਕਤਲ ਕਿਉਂ ਕੀਤਾ ਗਿਆ, ਉਸ ਪਿੱਛੇ ਕੀ ਕਾਰਨ ਸੀ ਤੇ ਉਸ ਦਾ ਕਤਲ ਕਿਵੇਂ ਕੀਤਾ ਗਿਆ। ਤਾਂ ਹੁਣ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਅੰਜਲੀ ਸੀ, ਉਸ ਨੂੰ ਇੰਸਟਾਗ੍ਰਾਮ ਉੱਤੇ ਰੀਲਾਂ ਬਣਾਉਣ ਦਾ ਬੜਾ ਸ਼ੌਂਕ ਸੀ। ਅੰਜਲੀ ਦੇਖਣ ਨੂੰ ਬੜੀ ਸੋਹਣੀ ਸੀ, ਉਹ ਰੀਲਾਂ ਬਣਾਉਂਦੀ, ਉਸ ਦੀਆਂ ਰੀਲਾਂ ਵਾਇਰਲ ਵੀ ਹੁੰਦੀਆਂ ਤੇ ਉਹ ਰੀਲਾਂ ਆਪਣੇ ਪਤੀ ਰਾਹੁਲ ਦੇ ਨਾਲ ਬਣਾਉਂਦੀ ਸੀ ਤੇ ਆਪਣੇ ਪਤੀ ਨੂੰ ਰੀਲਾਂ ਦੇ ਵਿੱਚ ਦੇਵਤਾ ਦੱਸਦੀ ਸੀ। ਉਹ ਦੱਸਦੀ ਸੀ ਕਿ ਇਹ ਮੇਰਾ ਸੰਸਾਰ ਹੈ, ਇਹ ਮੇਰਾ ਸਭ ਕੁਝ ਹੈ। ਰੀਲਾਂ ਵਾਇਰਲ ਹੁੰਦੀਆਂ ਸੀ, ਥੱਲੇ ਕਮੈਂਟ ਆਉਂਦੇ ਸੀ, ਪਰ ਕਮੈਂਟਾਂ ਦੇ ਵਿੱਚ ਜੋ ਆਉਂਦਾ ਸੀ ਉਹ ਅੰਜਲੀ ਨੂੰ ਸਹੀ ਨਹੀਂ ਲੱਗਦਾ ਸੀ, ਕਿਉਂਕਿ ਕਮੈਂਟਾਂ ਦੇ ਵਿੱਚ ਲੋਕ ਕਰ ਰਹੇ ਸੀ ਕਮੈਂਟ ਕਿ ਭਾਬੀ ਜੀ, ਤੁਹਾਡੀ ਭਈਆ ਦੇ ਨਾਲ ਜੋੜੀ ਨਹੀਂ ਜੱਚਦੀ, ਤੁਸੀਂ ਬੜੇ ਸੋਹਣੇ ਹੋ ਪਰ ਭਈਆ ਓਨਾ ਸੋਹਣਾ ਨਹੀਂ, ਤੁਹਾਡੀ ਜੋੜੀ ਇਸ ਨਾਲ ਨਹੀਂ ਜੱਚਦੀ। ਜਾਣੀ ਐਦਾਂ ਦੇ ਕਮੈਂਟ ਆਉਂਦੇ ਸੀ। ਕਈ ਤਾਂ ਇਹ ਵੀ ਕਹਿੰਦੇ ਸੀ ਕਿ ਭਾਬੀ ਜੀ, ਤੁਹਾਡੇ ਨਾਲ ਇਹ ਅੰਕਲ ਕੌਣ ਹੈ। ਇਹ ਗੱਲਾਂ ਅੰਜਲੀ ਨੂੰ ਰਾਹੁਲ ਤੋਂ ਦੂਰ ਕਰਨ ਲੱਗੀਆਂ, ਕਿਉਂਕਿ ਅੰਜਲੀ ਨੂੰ ਲੱਗਿਆ ਕਿ ਲੋਕ ਮੇਰੀ ਤਾਰੀਫ ਕਰ ਰਹੇ ਨੇ ਪਰ ਰਾਹੁਲ ਨੂੰ ਪਸੰਦ ਨਹੀਂ ਕਰ ਰਹੇ, ਰਾਹੁਲ ਮੇਰੇ ਲਾਇਕ ਨਹੀਂ, ਮੈਂ ਬਹੁਤ ਸੋਹਣੀ ਹਾਂ, ਰਾਹੁਲ ਓਨਾ ਸੋਹਣਾ ਨਹੀਂ। ਤਾਂ ਹੁਣ ਜੋ ਅੰਜਲੀ ਹੁੰਦੀ ਆ, ਉਸ ਦੀਆਂ ਨਿਗਾਹ ਕਿਸੇ ਇਹੋ ਜਿਹੇ ਬੰਦੇ ਨੂੰ ਤਲਾਸ਼ ਕਰਨ ਲੱਗੀਆਂ ਜੋ ਕਿ ਸੋਹਣਾ ਹੋਵੇ, ਜੋ ਉਸ ਦੇ ਨਾਲ ਜਚੇ, ਕਿਉਂਕਿ ਉਸ ਨੂੰ ਲੱਗਣ ਲੱਗਿਆ ਸੀ ਕਿ ਮੇਰਾ ਪਤੀ ਤਾਂ ਮੇਰੇ ਨਾਲ ਨਹੀਂ ਜੱਚਦਾ, ਇਸ ਦੀ ਮੇਰੇ ਨਾਲ ਜੋੜੀ ਨਹੀਂ ਜੱਚਦੀ। ਜਦ ਕਿ ਅੰਜਲੀ ਦੇ ਤਿੰਨ ਬੱਚੇ ਸਨ, ਵੰਸ਼, ਲਵੀ ਤੇ ਲੱਕੀ, ਤਿੰਨ ਮੁੰਡੇ ਸਨ ਅੰਜਲੀ ਅਤੇ ਰਾਹੁਲ ਦੇ। ਪਰ ਅੰਜਲੀ ਨੂੰ ਲੱਗ ਰਿਹਾ ਸੀ ਕਿ ਮੇਰੀ ਰਾਹੁਲ ਦੇ ਨਾਲ ਜੋੜੀ ਨਹੀਂ ਜੱਚਦੀ। ਕਿਉਂ ਲੱਗ ਰਿਹਾ ਸੀ? ਕਿਉਂਕਿ ਕਮੈਂਟ ਇਦਾਂ ਦੇ ਆ ਰਹੇ ਸੀ, ਰੀਲਾਂ ਦੇ ਥੱਲੇ ਲੋਕ ਕਮੈਂਟ ਕਰ ਰਹੇ ਸੀ ਕਿ ਭਾਬੀ ਜੀ, ਤੁਸੀਂ ਤਾਂ ਬੜੇ ਸੋਹਣੇ ਹੋ ਪਰ ਭਈਆ ਦੇ ਨਾਲ ਤੁਹਾਡੀ ਜੋੜੀ ਨਹੀਂ ਜੱਚਦੀ, ਇਹ ਅੰਕਲ ਜੀ ਕੌਣ ਆ? ਜਾਣੀ ਜਨਤਾ ਕਮੈਂਟ ਕਰਦੀ ਰਹਿੰਦੀ ਹੈ, ਪਤਾ ਨਹੀਂ ਕੀ ਕੀ ਕਮੈਂਟ ਕਰਦੀ ਰਹਿੰਦੀ ਹੈ। ਪਰ ਜਦੋਂ ਇਹ ਅਸਰ ਅੰਜਲੀ ਦੇ ਦਿਮਾਗ ਤੇ ਹੁੰਦਾ ਕਿ ਰਾਹੁਲ ਦੀ ਤਾਂ ਓਨੀ ਸੋਹਣੀ ਸੂਰਤ ਨਹੀਂ ਜਿੰਨੀ ਮੇਰੀ ਸੋਹਣੀ ਹੈ, ਮੇਰੇ ਨਾਲ ਤਾਂ ਕੋਈ ਹੋਰ ਬੰਦਾ ਹੋਣਾ ਚਾਹੀਦਾ ਜਿਸ ਨਾਲ ਮੈਂ ਜ਼ਿੰਦਗੀ ਗੁਜ਼ਾਰਾਂ। ਤਾਂ ਫਿਰ ਉਹ ਪਿੰਡ ਦਾ ਹੀ ਇੱਕ ਮੁੰਡਾ ਹੁੰਦਾ ਅਜੇ, ਅਜੇ ਦੇ ਨਾਲ ਇਸ ਦੇ ਸੰਬੰਧ ਬਣ ਜਾਂਦੇ ਆ, ਪ੍ਰੇਮ ਸੰਬੰਧ ਬਣ ਜਾਂਦੇ ਆ। ਹੁਣ ਇਹ ਚੀਜ਼ ਅੱਗੇ ਵੱਧ ਜਾਂਦੀ ਹੈ। ਇਹਨਾਂ ਦੇ ਸੰਬੰਧਾਂ ਨੂੰ ਤਕਰੀਬਨ 1.5 ਸਾਲ ਹੋ ਜਾਂਦਾ ਹੈ। ਅਜੇ ਅੰਜਲੀ ਨੂੰ ਹੋਟਲ ਦੇ ਵਿੱਚ ਵੀ ਲੈ ਜਾਂਦਾ ਸੀ, ਆਪਣੇ ਘਰੇ ਵੀ ਲੈ ਆਉਂਦਾ ਸੀ, ਜਾਣੀ ਇਹ ਸਰੀਰਕ ਸੰਬੰਧ ਬਣਾਉਂਦੇ ਸੀ। ਇਹਨਾਂ ਨੂੰ ਲੱਗ ਰਿਹਾ ਸੀ ਕਿ ਹੁਣ ਅਸੀਂ ਇੱਕ ਦੂਜੇ ਲਈ ਬਣੇ ਆ, ਪਰ ਜੋ ਰਾਹੁਲ ਹੈ, ਰਾਹੁਲ ਦਾ ਅੰਜਲੀ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਥਾਂ ਨਹੀਂ। ਐਦਾਂ ਹੀ ਚੱਲਦਾ ਰਹਿੰਦਾ ਹੈ। 1 ਨਵੰਬਰ ਤੋਂ ਤਕਰੀਬਨ 15 ਦਿਨ ਪਹਿਲਾਂ ਜੋ ਰਾਹੁਲ ਹੁੰਦਾ ਹੈ, ਉਹ ਅੰਜਲੀ ਨੂੰ ਅਜੇ ਦੇ ਨਾਲ ਦੇਖ ਲੈਂਦਾ ਹੈ। ਤੇ ਹੁਣ ਜਦੋਂ ਰਾਹੁਲ ਨੇ ਅੰਜਲੀ ਨੂੰ ਅਜੇ ਦੇ ਨਾਲ ਦੇਖਿਆ ਤਾਂ ਉਸ ਦਾ ਖੂਨ ਖੌਲ ਜਾਂਦਾ ਹੈ ਤੇ ਉਹ ਅੰਜਲੀ ਦੇ ਨਾਲ ਝਗੜਾ ਕਰਦਾ ਹੈ ਤੇ ਅੰਜਲੀ ਨੂੰ ਕਹਿੰਦਾ ਕਿ ਤੂੰ ਕੀ ਕਰ ਰਹੀ ਹੈ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੂੰ ਤਿੰਨ ਮੁੰਡਿਆਂ ਦੀ ਮਾਂ ਗੀ, ਤਿੰਨ ਤੇਰੇ ਬੱਚੇ ਨੇ ਤੇ ਤੂੰ ਇੱਕ ਗੈਰ ਮਰਦ ਦੇ ਨਾਲ ਮਜ਼ੇ ਕਰ ਰਹੀ ਹੈ, ਗੈਰ ਮਰਦ ਦੇ ਨਾਲ ਤੁਰੀ ਫਿਰਦੀ ਹੈ। ਹੁਣ ਜਦੋਂ ਇਹਨਾਂ ਦੇ ਘਰੇ ਝਗੜਾ ਹੋ ਜਾਂਦਾ ਹੈ ਤਾਂ ਅੰਜਲੀ ਨੂੰ ਤਾਂ ਪਹਿਲਾਂ ਹੀ ਰਾਹੁਲ ਪਸੰਦ ਨਹੀਂ ਸੀ। ਹੁਣ ਅੰਜਲੀ ਸੋਚਦੀ ਹੈ ਕਿ ਰਾਹੁਲ ਨੂੰ ਜਿਉਂਦਾ ਨਾ ਛੱਡਿਆ ਜਾਵੇ, ਤਾਂ ਇਹ ਗੱਲ ਉਹ ਅਜੇ ਨਾਲ ਕਰਦੀ ਹੈ। ਅਜੇ ਨੂੰ ਕਹਿੰਦੀ ਹੈ ਕਿ ਤੂੰ ਰਾਹੁਲ ਨੂੰ ਮਾਰ ਦੇ, ਮੈਂ ਇਸ ਨਾਲ ਨਹੀਂ ਰਹਿਣਾ ਚਾਹੁੰਦੀ, ਮੈਂ ਤਾਂ ਤੇਰੇ ਨਾਲ ਰਹਾਂਗੀ। ਹੁਣ ਅਜੇ ਸੋਚਦਾ ਕਿ ਇਹੀ ਗੱਲ ਸਹੀ ਰਹੇਗੀ, ਕਿਉਂਕਿ ਜੋ ਰਾਹੁਲ ਸੀ ਉਹ ਅੰਜਲੀ ਅਤੇ ਅਜੇ ਦੇ ਰਾਹ ਦਾ ਰੋੜਾ ਬਣ ਚੁੱਕਿਆ ਸੀ। ਹੁਣ ਫਿਰ ਇਹ ਪਲੈਨਿੰਗ ਕਰਦੇ ਨੇ। ਪਲੈਨਿੰਗ ਦੇ ਤਹਿਤ 1 ਨਵੰਬਰ ਨੂੰ ਰਾਹੁਲ ਨੂੰ ਅਜੇ ਬੁਲਾਉਂਦਾ ਕਿ ਤੂੰ ਇੱਧਰ ਆ, ਮੈਂ ਤੇਰੇ ਨਾਲ ਗੱਲ ਕਰਨੀ ਆ। ਰਾਹੁਲ ਅਜੇ ਦੇ ਕੋਲ ਚਲਿਆ ਜਾਂਦਾ ਹੈ, ਪਰ ਅਜੇ ਦੇ ਮਨ ਦੇ ਵਿੱਚ ਕੀ ਸੀ ਉਹ ਰਾਹੁਲ ਨੂੰ ਨਹੀਂ ਪਤਾ ਸੀ। ਇਹਨਾਂ ਦੀ ਇੱਕ ਦੂਜੇ ਨਾਲ ਗੱਲਬਾਤ ਹੁੰਦੀ ਹੈ ਤੇ ਇਹਨਾਂ ਦਾ ਝਗੜਾ ਵੀ ਹੋ ਜਾਂਦਾ ਗੱਲਾਂ ਗੱਲਾਂ ਦੇ ਵਿੱਚ। ਇੱਥੇ ਹੀ ਰਾਹੁਲ ਨੂੰ ਫੋਨ ਆ ਜਾਂਦਾ ਹੈ। ਰਾਹੁਲ ਫੋਨ ਦੇ ਵਿੱਚ ਉਲਝ ਜਾਂਦਾ ਹੈ ਤੇ ਜਦੋਂ ਰਾਹੁਲ ਫੋਨ ਦੇ ਵਿੱਚ ਉਲਝਿਆ ਹੁੰਦਾ ਹੈ ਤਾਂ ਅਜੇ 315 ਬੋਰ ਦੀ ਪਿਸਟਲ ਦੇ ਨਾਲ ਰਾਹੁਲ ਦੇ ਉੱਪਰ ਗੋਲੀ ਚਲਾ ਦਿੰਦਾ ਹੈ। ਗੋਲੀ ਰਾਹੁਲ ਦੇ ਵੱਜਦੀ ਹੈ। ਹੁਣ ਰਾਹੁਲ ਆਪਣੀ ਜਾਨ ਬਚਾਉਣ ਲਈ ਭੱਜਦਾ ਹੈ। ਜਦੋਂ ਹੀ ਰਾਹੁਲ ਭੱਜਦਾ ਤਾਂ ਦੂਸਰੀ ਗੋਲੀ ਅਜੇ ਉਸ ਦੀ ਪਿੱਠ ਵਿੱਚ ਮਾਰਦਾ ਹੈ ਤੇ ਹੁਣ ਰਾਹੁਲ ਹੇਠਾਂ ਡਿੱਗ ਪੈਂਦਾ ਹੈ ਤੇ ਤੀਸਰੀ ਗੋਲੀ ਅਜੇ ਰਾਹੁਲ ਦੇ ਸੀਨੇ ਦੇ ਵਿੱਚ ਮਾਰਦਾ ਹੈ। ਰਾਹੁਲ ਨੂੰ ਮਾਰ ਦਿੱਤਾ ਜਾਂਦਾ ਹੈ ਤੇ ਅਜੇ ਅੰਜਲੀ ਨੂੰ ਫੋਨ ਕਰਦਾ ਹੈ ਕਿ ਕੰਮ ਹੋ ਗਿਆ, ਆਪਣੇ ਰਾਹ ਦਾ ਰੋੜਾ ਹਟ ਗਿਆ, ਹੁਣ ਤੇਰੇ ਤੇ ਮੇਰੇ ਵਿੱਚ ਕੋਈ ਵੀ ਨਹੀਂ। ਪਰ ਅੰਜਲੀ ਅਤੇ ਅਜੇ ਨੂੰ ਇਹ ਨਹੀਂ ਪਤਾ ਸੀ ਕਿ ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਨੇ।
ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ, ਉਸ ਵੱਲੋਂ ਕੀਤਾ ਗਿਆ ਅਪਰਾਧ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ ਆਉਂਦਾ ਹੈ। ਤਾਂ ਫਿਰ ਅਜੇ ਅਤੇ ਅੰਜਲੀ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। 6 ਨਵੰਬਰ ਨੂੰ ਇਹ ਸਾਰੇ ਕਤਲਕਾਂਡ ਦਾ ਜੋ ਖੁਲਾਸਾ ਉਹ ਕੀਤਾ ਜਾਂਦਾ ਹੈ ਤੇ ਜੋ ਰਾਹੁਲ ਦੀ ਲਾਸ਼ ਸੀ, ਉਸ ਕੋਲੋਂ ਤਿੰਨ ਖੋਖੇ ਵੀ ਮਿਲਦੇ ਨੇ ਤੇ ਪੁਲਿਸ ਹੁਣ ਜੋ 315 ਬੋਰ ਦਾ ਪਿਸਟਲ ਹੁੰਦਾ, ਉਸ ਨੂੰ ਵੀ ਜ਼ਬਤ ਕਰਦੀ ਹੈ, ਬਰਾਮਦ ਕਰਦੀ ਹੈ ਤੇ ਜੋ ਰਾਹੁਲ ਦੇ ਕਾਤਲ ਅੰਜਲੀ ਅਤੇ ਅਜੇ ਦੋਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਜਦੋਂ ਇਹਨਾਂ ਉੱਪਰ ਅਦਾਲਤ ਦੇ ਵਿੱਚ ਕੇਸ ਚੱਲੇਗਾ ਤਾਂ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੰਸਟਾਗ੍ਰਾਮ ਤੇ ਰੀਲਾਂ ਪਾਉਣ ਦੇ ਨਾਲ ਇੱਕ ਔਰਤ ਦੇ ਦਿਮਾਗ ਦੇ ਵਿੱਚ ਇਹ ਗੱਲ ਵੜ ਗਈ ਕਿ ਜੋ ਉਸ ਦਾ ਪਤੀ ਆ, ਉਹ ਤਾਂ ਉਸ ਨਾਲ ਨਹੀਂ ਜੱਚਦਾ, ਉਸ ਨਾਲ ਤਾਂ ਕੋਈ ਹੋਰ ਮਰਦ ਹੋਣਾ ਚਾਹੀਦਾ ਹੈ। ਤੇ ਉਹਨਾਂ ਕਮੈਂਟਾਂ ਨੇ ਇੱਕ ਹੱਸਦਾ ਬਸਦਾ ਪਰਿਵਾਰ ਉਜਾੜ ਦਿੱਤਾ। ਔਰਤ ਜੋ ਤਿੰਨ ਬੱਚਿਆਂ ਦੀ ਮਾਂ ਸੀ, ਉਸ ਨੇ ਆਪਣੇ ਪਤੀ ਦਾ ਆਪਣੇ ਆਸ਼ਿਕ ਤੋਂ ਕਤਲ ਕਰਵਾ ਦਿੱਤਾ। ਇਸ ਦਾ ਹੋਰ ਵੀ ਹੱਲ ਹੋ ਸਕਦਾ ਸੀ। ਜੇ ਅਜੇ ਅਤੇ ਅੰਜਲੀ ਦੋਨੋਂ ਇਕੱਠੇ ਰਹਿਣੇ ਚਾਹੁੰਦੇ ਸੀ ਤਾਂ ਰਾਹੁਲ ਤੋਂ ਤਲਾਕ ਵੀ ਲੈਤਾ ਜਾ ਸਕਦਾ ਸੀ, ਬੈਠ ਕੇ ਇਸ ਗੱਲ ਨੂੰ ਨਿਬੇੜਿਆ ਜਾ ਸਕਦਾ ਸੀ, ਪਰ ਉਹਨਾਂ ਨੇ ਇਹ ਰਸਤਾ ਨਹੀਂ ਅਪਣਾਇਆ, ਉਹਨਾਂ ਨੇ ਕ੍ਰਾਈਮ ਦਾ ਰਸਤਾ ਅਪਣਾਇਆ, ਜਿਸ ਕਾਰਨ ਰਾਹੁਲ ਦਾ ਕਤਲ ਕਰ ਦਿੱਤਾ ਗਿਆ। ਹੁਣ ਰਾਹੁਲ ਦੀ ਤਾਂ ਮੌਤ ਹੋ ਗਈ, ਪਰ ਜੋ ਅੰਜਲੀ ਅਤੇ ਅਜੇ, ਇਹਨਾਂ ਦੀ ਵੀ ਜ਼ਿੰਦਗੀ ਬਰਬਾਦ ਹੋ ਗਈ, ਕਿਉਂਕਿ ਇਹਨਾਂ ਦਾ ਆਉਣ ਵਾਲਾ ਜੋ ਸਮਾਂ ਉਹ ਜੇਲ੍ਹ ਦੇ ਵਿੱਚ ਕੱਟੇਗਾ। ਪਰ ਜੋ ਤਿੰਨ ਬੱਚੇ ਨੇ, ਉਹ ਵੀ ਇੱਕ ਤਰ੍ਹਾਂ ਦੇ ਯਤੀਮ ਹੀ ਹੋ ਗਏ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।